Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਬਹੁ ਅਰਥਕ ਸ਼ਬਦ ਐੜੇ ਦੇ ਕਰਾਂਗੇ। ਕੱਲ੍ਹ ਅਸੀਂ ਊੜੇ ਦੇ ਕੀਤੇ ਸੀ, ਅੱਜ ਅਸੀਂ ਐੜੇ ਦੇ ਕਰਾਂਗੇ। Now let's start. ਅੱਕ, ਥੱਕ ਜਾਣਾ। ਟੈਲੀਫੋਨ ਸੁਣ ਸੁਣ ਕੇ ਮੈਂ ਅੱਕ ਗਿਆ ਹਾਂ। ਠੀਕ ਹੈ। ਨੈਕਸਟ ਇਹਦਾ ਬਣਦਾ ਅੱਕ ਦਾ ਤੰਗ ਆ ਜਾਣਾ। ਉਸ ਕਲਰਕ ਨੇ ਅੱਕ ਕੇ ਮੇਰੀ ਫਾਈਲ ਰੱਖ ਹੀ ਲਈ। ਤੁਸੀਂ ਇੱਥੇ ਅੱਕ ਹੀ ਲਿਖੋਗੇ, ਇੱਥੇ ਐ ਨਹੀਂ ਲਿਖਣਾ ਕਿ ਉਸ ਕਲਰਕ ਨੇ ਤੰਗ ਆ ਕੇ। ਇੱਥੇ ਵਰਡ ਅਸੀਂ ਅੱਕ ਹੀ ਯੂਜ਼ ਕਰਨਾ, ਠੀਕ ਹੈ। ਨੈਕਸਟ, ਅੱਕ ਇੱਕ ਬੂਟਾ। ਅੱਕ ਦੇ ਫੁੱਲ ਬਹੁਤ ਸੋਹਣੇ ਲੱਗਦੇ ਹਨ, ਠੀਕ ਹੈ। ਨੈਕਸਟ ਨੰਬਰ ਸੈਕਿੰਡ ਹੈ ਆਕੜ, ਹੰਕਾਰ। ਅਫਸਰ ਬਣਦਿਆਂ ਹੀ ਉਸ ਵਿੱਚ ਆਕੜ ਆ ਗਈ। ਆਕੜ ਦਾ ਸਖਤ। ਠੰਡ ਵਿੱਚ ਮੇਰੇ ਹੱਥ ਪੈਰ ਆਕੜ ਗਏ। ਥਰਡ ਇਹਦਾ ਲੜਾਈ ਲਈ ਤਿਆਰ ਹੋਣਾ। ਜੱਗੀ ਹਰ ਕਿਸੇ ਨਾਲ ਆਕੜ ਪੈਂਦਾ ਹੈ। ਜੱਗੀ ਨਾਮ ਹੈ, ਤੁਸੀਂ ਇੱਥੇ ਕੋਈ ਹੋਰ ਵੀ ਨਾਮ ਲਿਖ ਸਕਦੇ ਹੋ, ਠੀਕ ਹੈ। ਅਕੜੇਵਾ। ਮੈਨੂੰ ਆਕੜ ਆ ਰਹੇ ਹਨ, ਸ਼ਾਇਦ ਬੁਖਾਰ ਹੋ ਜਾਵੇ। ਨੰਬਰ ਥਰਡ ਹੈ ਅੱਗਾ, ਅਗਲਾ ਜਨਮ। ਕਲਯੁਗ ਵਿੱਚ ਕੋਈ ਕੋਈ ਅੱਗਾ ਸਵਾਰਨ ਦੀ ਸੋਚਦਾ ਹੈ। ਨੈਕਸਟ ਦਾ ਬਣਦਾ ਮੌਕਾ। ਸਿਆਣੇ ਬੰਦੇ ਅੱਗਾ ਪਿੱਛਾ ਵੇਖ ਕੇ ਗੱਲ ਕਰਦੇ ਹਨ, ਯਾਨੀ ਕਿ ਮੌਕਾ ਦੇਖ ਕੇ, ਟਾਈਮ ਦੇਖ ਕੇ ਕਿ ਕਿਹੜਾ ਟਾਈਮ ਸਹੀ ਹੈ, ਉਸ ਟਾਈਮ ਤੇ ਉਹ ਗੱਲ ਕਰਦੇ ਹਨ। ਅੱਗਾ ਮੌਤ ਦਾ ਦਿਨ। ਹਰ ਬੰਦੇ ਦਾ ਅੱਗਾ ਨੇੜੇ ਆ ਰਿਹਾ ਹੈ। ਨੰਬਰ ਫੋਰਥ, ਅੱਡਾ, ਟਿਕਾਣਾ। ਇਹ ਮੁਨਿਆਰੀ ਦੀ ਦੁਕਾਨ ਹੀ ਮੇਰਾ ਬਹਿਣ ਖਲੋਣ ਦਾ ਅੱਡਾ ਹੈ। ਨੈਕਸਟ ਅੱਡੇ ਦਾ ਬਣਦਾ ਬੱਸ ਸਟੈਂਡ। ਅੱਡਾ ਦਰਬਾਰ ਸਾਹਿਬ ਦੇ ਕੋਲ ਹੀ ਹੈ। ਤਰਖਾਣ ਦੇ ਕੰਮ ਕਰਨ ਦੀ ਥਾਂ। ਤਰਖਾਣ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਅੱਡਾ ਤਿਆਰ ਕਰਦੇ ਹਨ। ਨੰਬਰ ਫਿਫਥ ਹੈ ਆਨਾ, ਸਿੱਕਾ। ਕਈ ਵਾਰੀ ਉਸ ਕੋਲ ਆਨਾ ਵੀ ਨਹੀਂ ਹੁੰਦਾ। ਆਨਾ ਅੱਖ ਦਾ ਡੇਲਾ। ਮੇਰੀ ਗੱਲ ਸੁਣ ਕੇ ਉਹ ਆਨੇ ਕੱਢ ਕੇ ਵੇਖਣ ਲੱਗਾ, ਯਾਨੀ ਕਿ ਅੱਖਾਂ ਖੋਲ੍ਹ ਕੇ ਦੇਖਣ ਲੱਗਾ। ਨੈਕਸਟ ਨੰਬਰ ਸਿਕਸਥ ਹੈ ਅੰਗ, ਸਰੀਰ ਦਾ ਅੰਗ। ਉਸਦੇ ਸਾਰੇ ਅੰਗ ਸਹੀ ਸਲਾਮਤ ਹਨ। ਅੰਗ ਸਾਕ ਅੰਗ। ਵਿਆਹ ਤੇ ਸਾਰੇ ਅੰਗ ਸਾਕ ਸੱਦੇ ਹੋਏ ਹਨ। ਇੱਕ ਅੰਗ ਦਾ ਬਣਦਾ ਨਾਲ। ਪ੍ਰਭੂ ਸਦਾ ਹੀ ਆਪਣੇ ਭਗਤਾਂ ਦੇ ਅੰਗ ਸੰਗ ਹੁੰਦੇ ਹਨ। ਇੱਕ ਅੰਗ ਹੁੰਦਾ ਅੰਕ ਜਾਂ ਨੰਬਰ, ਮਾਰਕਸ ਕਹਿੰਦੇ ਜਿਹਨੂੰ। ਇਹ ਹੁਕਮਨਾਮਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 546 ਅੰਗ ਤੇ ਹੈ। ਨੰਬਰ 7 ਤੇ ਲਾਸਟ ਹੈ ਅਰਕ ਕੂਹਣੀ। ਉਸਨੇ ਮੈਨੂੰ ਅਰਕ ਮਾਰ ਕੇ ਸਭ ਸਮਝਾ ਦਿੱਤਾ। ਅਰਕ ਦਾ ਦਵਾਈ। ਫੋੜੇ ਤੇ ਨਿੰਮ ਦਾ ਅਰਕ ਲਗਾਓ। ਅਰਕ ਦਾ ਪਸੀਨਾ। ਗਰਮੀ ਤੇ ਮੇਰਾ ਅਰਕ ਕੱਢ ਦਿੱਤਾ। ਗਰਮੀ ਨੇ ਮੇਰਾ ਪਸੀਨਾ ਯਾਨੀ ਕਿ ਕੱਢ ਦਿੱਤਾ। ਐਂਡ ਲਾਸਟ ਹੈ ਅਰਕ ਦਾ ਸਾਰ ਜਾਂ ਨਿਚੋੜ। ਇਸ ਕਾਂਡ ਦਾ ਅਰਕ ਲਿਖੋ। ਠੀਕ ਹੈ। ਇਹ ਹੁਣ ਜਿਸੇ ਊੜੇ ਦੇ ਕੀਤੇ ਆ, ਨੈਕਸਟ ਅਸੀਂ ਐੜੇ ਦੇ ਕਰਾਂਗੇ। ਓਕੇ।